ਕੰਮ ਹੋਰ ਹੀ ਹੋ ਗਿਆ।
ਕੀ ਹੋ ਗਿਆ?
ਚੁੜਪੇ ਹੋ ਗਏ।
ਫੇਰ?
ਨਰਸ ਪਤਾ ਕੀ ਕਹਿੰਦੀ ਕਹਿੰਦੀ ਵਧਾਈਆਂ ਦੀ ਸਲਾਦ ਹੋਇਆ।
ਕੀ ਕਹਿੰਦੀ? ਉਹ ਜਾ ਉਹ ਪਿੰਡਾ, ਉਹ ਰਹਿਣ ਦਿਆ ਕਰ ਪਿੰਡਾ।
ਉਹ ਪੰਡਾ ਹੋਈ ਭੋਲਾ, ਉਹ ਪੰਡਾ ਬਾਬੇ ਕੋਲ ਚਲਾ ਗਿਆ।
ਚਲੇ ਗਿਆ।
ਆਪਣੀ ਘਰ ਵਾਲੀ ਨੂੰ ਨਾਲ ਲੈ ਗਿਆ।
ਲੈ ਗਿਆ।
ਬਾਬੇ ਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਬਾਬਾ ਜੀ ਮੇਰੇ ਘਰ ਵਾਲੇ ਚੋਂ ਭੂਤ ਕੱਢੋ।
ਅੱਛਾ।
ਕਹਿੰਦਾ ਬਾਬਾ ਜੀ ਮੇਰੀ ਘਰ ਵਾਲੀ ਚੋਂ ਭੂਤ ਕੱਢੋ ਉਹ ਕਹਿੰਦਾ ਭੂਤ ਹੀ ਤਾਂ ਨਾਲ ਲਈ ਫਿਰਦਾ, ਤੂੰ ਕੀ ਭੂਤ ਕੱਢਾਂ?
ਮੇਰੇ ਘਰ ਵਾਲੀ ਚਾ ਭੂਤ ਕੱਢੋ ਉਹ ਜਾ ਉਹ ਪਿੰਡਾ।
ਉਹ ਸੁਣ ਤਾਂ ਸਹੀ ਕਹਿੰਦਾ ਬਾਬਾ ਜੀ ਭੂਤ ਕੱਢੋ।
ਸੁਣਾ ਪਿੰਡਾ। ਭੂਤ ਕੱਢੋ।
ਬਾਬੇ ਨੇ ਪਤਾ ਕੀ ਕੀਤਾ ਭੂਤ ਤਾਂ ਕੱਢੇ ਨਹੀਂ, ਘਰ ਵਾਲੀ ਕੱਢ ਕੇ ਲੈ ਗਿਆ।
ਕੀ ਕੀਤਾ? ਉਹ ਜਾ ਉਹ ਪਿੰਡਾ, ਉਹ ਰਹਿਣ ਦੇ ਕਰ ਉਹ ਪਿੰਡਾ।
ਉਹ ਪੰਡਾ।
ਹਾਂ ਪੰਡਾ।
ਉਹ ਮੇਰੀ ਗੱਲ ਸੁਣ ਕਿਹੜਾ ਆਈ ਸਾਡਾ ਭੋਲਾ।
ਸੁਣਾ ਹਾਂ ਪੰਡਾ।
ਮੈਂ ਕਿਹਾ ਮੈਂ ਲੰਘਿਆ ਜਾਵਾਂ।
ਲੰਘਿਆ ਜਾਵੇ।
ਬਿੱਲੀ ਨੂੰ ਨਵਾਈ ਜਾਵੇ, ਇਹਦੇ ਵਰਗੀ ਜੀ ਬਿੱਲੀ ਵਾਲ ਬੈਠਾ।
ਇਹਦੇ ਵਰਗੀ?
ਹਾਂ, ਬਿੱਲੀ ਨੂੰ ਨਵਾਈ ਜਾਵੇ। ਉਹ ਮੈਂ ਕਿਹਾ ਭੋਲੇ ਬਿੱਲੀ ਨੂੰ ਨਵਾਈ ਦਿੰਦੀ ਹੈ ਮਰ ਜਾਂਦੀ ਐ।
ਨਵਾਏ ਤਾਂ ਮਰ ਜਾਂਦੀ ਆ
ਮਰ ਜਾਂਦੀ ਐ। ਉਹ ਨਵਾਤੀ ਮੈਂ ਮੁੜ ਕੇ ਬਈ ਬਿੱਲੀ ਤੇਰੇ ਮੂਹਰੇ ਮਰੀ ਪਈ।
ਨਵਾ ਲਈ
ਮੈਂ ਇਹਨੂੰ ਪੁੱਛ ਲਿਆ, ਮੈਂ ਕਿਹਾ ਭੋਲੇ ਕਿਹਾ ਸੀ ਨਾ ਬਿੱਲੀ ਨਵਾਈ ਦੀ ਮਰ ਜਾਂਦੀ ਐ।
ਮਰ ਜਾਂਦੀ ਆ
ਉਹ ਕਹਿੰਦਾ ਨਵਾਉਣ ਨਾਲ ਨਹੀਂ ਮਰੀ, ਕਹਿੰਦਾ ਜਦ ਮੈਂ ਨਵਾ ਕੇ ਨਾ ਤਾਰ ਤੇ ਸੁੱਕਣੇ ਪਏ ਉਦੋਂ ਮਰੀ ਐ।
ਉਹ ਜਾ ਉਹ ਪੰਡਾ, ਉਹ ਰਹਿਣ ਦੇ ਪੰਡਾ।
ਉਹ ਪੰਡਾ ਗਾਣਾ ਤਾਂ ਸੁਣਾ ਦੇ।
ਗਾਣਾ ਸੁਣ ਪੰਡਾ ਫਿਰ ਪੌਏ ਜਿਹੜੇ ਕੱਦ ਵਾਲੀਏ ਲੋਧੀਆਂ ਦੇਸੀ ਰੱਟ ਰੱਬ ਦੀ।
ਆਉਣ ਦੇ ਗਾਣਾ। ਆਹਾ। ਉਹ ਪੰਡਾ। ਮੇਰੀ ਗੱਲ ਸੁਣ, ਗਾਣਾ ਤੇਰਾ ਠੀਕ ਹੈ।
ਹਾਂ ਪੰਡਾ।
ਆ ਆਪਣੇ ਇਹੋ ਜਿਹਾ ਜ਼ਮਾਨਾ ਹੋ ਗਿਆ, ਜਿਹੜਾ ਕਿਹੋ ਜਿਹਾ ਜ਼ਮਾਨਾ ਹੋ ਗਿਆ, ਆਪਣੀਆਂ ਧੀਆਂ ਭੈਣਾਂ ਨੂੰ ਕੋਈ ਪਊਆ ਦੱਸਦਾ ਹੈ, ਕੋਈ ਬੋਤਲ ਦੱਸਦਾ ਹੈ, ਕੋਈ ਬਿਸਕਿਟ ਦੀ ਬੋਤਲ ਦੱਸਦਾ ਹੈ, ਹਨਾ?
ਉਹ ਤਾਂ ਹੀ ਤਾਂ ਭੰਡਾ।
ਹਾਂ।
ਲੋਕ ਅ, ਰੱਬ ਧੀਆ ਲੋਕਾਂ ਨੂੰ ਦਿੰਦਾ।
ਉਹਨਾਂ ਨੂੰ ਦਿੰਦਾ ਜਿਹਨਾਂ ਦੇ ਘਰੇ ਕਰਮ ਵਾਲਿਆਂ ਨੂੰ ਦਿੰਦਾ, ਇਹਨਾਂ ਲੰਡਰਾਂ ਨੂੰ ਨਹੀਂ ਦਿੰਦਾ, ਹਨਾ?
ਤੇਰਾ ਨੂੰ ਨਹੀਂ ਦਿੰਦਾ।
ਹਾਂ ਹਾਂ ਹਾਂ। ਉਹ ਪੰਡਾ ਮੇਰੀ ਗੱਲ ਸੁਣ।
ਸੁਣਾ ਭੰਡਾ।
ਉਹਦੇ ਬੇਲ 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 ਐਸਡੀਐਮ ਸਾਹਿਬ ਦੀ ਬੇਲ।
ਉਹ ਬੇਲ ਦੀ ਮਾਮਾ, ਉਹਦਾ ਜੇਬ ਤੋਂ ਫੋਨ ਕੱਢਦੇ ਨੇ।
ਅੱਛਾ, ਹੱਥ ਪਾਉਂਦੇ ਸੀਗੇ ਜੇਬ ਚੋਂ ਕੱਢਿਆ ਕੁਝ ਨਹੀਂ ਹੈਗਾ ਨਾ ਦੇਖ ਲੈ ਹਜੇ ਵੀ ਦੇਖੀ ਜਾਂਦੇ ਨੇ, ਹੱਥ ਪਾਉਂਦੇ ਨਹੀਂ ਹੈਗੇ।
ਫੋਨ ਕੱਢਿਆ।
ਐ ਮਲਾਸੀ ਰਾਤ ਨੂੰ ਟਿੱਚਰ ਕਰਦੇ ਨੇ। ਪੰਡਾ ਇੱਕ ਮਿੰਟ ਲਾ ਕੇ ਚੱਲੀਏ, ਫਿਰ ਟਾਈਮ ਵੀ ਬਹੁਤ ਹੋ ਜਾਣਾ ਨਾ ਹਾਂ ਬੋਲ।
ਭੰਡਾ ਗੱਲ ਸੁਣ ਮੇਰੀ। ਐਨਕ ਦੱਸ ਪਹਿਲਾਂ ਸੋਹਣੀ ਲੱਗਦੀ ਐ।
ਆ ਲੜੇ ਤੂੰ ਹਜੇ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲ ਅੱਖ ਤੋਂ ਮਿਲਾਉਣ ਜੋਗੀ ਹੋਈ ਨਹੀਂ।
ਅੱਖ ਤੂੰ ਮੇਰੇ ਨਾਲ ਮਿਲਾ ਵੀ ਨਹੀਂ ਸਕਦਾ।
ਕਿਉਂ, ਕਾਹਤੇ?
ਮੈਨੂੰ ਪਤਾ ਰਾਤ ਤੇਰੀ ਘਰ ਵਾਲੀ ਨਾਲ ਲੜਾਈ ਹੋਈ ਸੀ।
ਹਾਂ।
ਤੇ ਹੁਣ ਤੇਰਾ ਕਸੁੰਨ ਮਾਰਿਆ।
ਪੜਦੇ ਨਹੀਂ ਖੋਲੀ ਉਹਨੇ ਕਹਿੰਦਾ ਗਵਾਂਢੀ ਹੋ ਗਿਆ ਹਜੇ ਪਰਦੇ ਥੋੜੀ ਖੋਲੇ ਨੇ। ਚੱਲ ਪੰਡਾ ਮੈਂ ਬੋਲੀ ਪਾ ਦੇ ਚੱਲੀਏ।
ਪਾ ਬੋਲੀ ਤੂੰ ਪਾ।
ਪੰਡਾ ਫਿਰ ਬੋਲੀ ਸੁਣ ਲੈ।
ਸੁਣਾ
ਕਹਿੰਦਾ ਬਾਰੀ ਬਸ ਕੱਟਣ ਕੇ ਐਵੇਂ ਖੜ ਕੇ ਲਿਆਂਦਾ ਬੂਰਾ, ਹੁਣ ਸਾਨੂੰ ਮਾਫ ਕਰੋ, ਸਾਡਾ ਟਾਈਮ ਹੋ ਗਿਆ ਪੂਰਾ।
ਆ ਟਾਈਮ ਹੋ ਗਿਆ ਪੂਰਾ।
ਧੰਨਵਾਦ।
ਐਸਡੀਐਮ ਪਾਇਲ ਐਮਐਲਏ ਸਾਹਿਬ ਸਰਦਾਰ ਗਿਆਸਪੁਰਾ ਸਾਹਿਬ ਜੀ ਨੂੰ ਡੀਐਸਪੀ ਸਾਹਿਬ ਨੂੰ ਬੱਚਿਓ ਇੱਥੇ ਜਗ੍ਹਾ ਸ਼ਹੀਦ ਬਲਵਿੰਦਰ ਸਿੰਘ ਦਾ ਪਰਿਵਾਰ ਪਿੰਡ ਸ਼ੀਹਾਂ ਦੌਦ ਸ਼ਹੀਦ ਮਲਕੀਤ ਸਿੰਘ ਦਾ ਪਰਿਵਾਰ ਪਿੰਡ ਦੁਧਾਲ, ਸ਼ਹੀਦ ਹਰਚੰਦ ਸਿੰਘ ਦਾ ਪਰਿਵਾਰ ਪਿੰਡ ਉਕਸੀ ਤੋਂ, ਸ਼ਹੀਦ ਚੰਨਣ ਸਿੰਘ ਦਾ ਪਰਿਵਾਰ ਪਿੰਡ ਕੱਦੋਂ ਤੋਂ, ਜੋ ਦੇਸ਼ ਲਈ ਸ਼ਹੀਦ ਹੋਏ ਨੇ।